ਮੈਂ ਅਮਰਜੀਤ ਸਿੰਘ ਜੀਤ, ਸਾਹਿਤ ਜਾਗਰਤੀ ਸਭਾ ਬਠਿੰਡਾ। ਔਰ ਅੱਜ ਦਾ ਜਿਹੜਾ ਅਸੀਂ 18ਵਾਂ ਵਿਰਾਸਤੀ ਮੇਲਾ ਹੈਗਾ, ਵਿਰਾਸਤੀ ਮੇਲਾ ਜਿਹੜਾ ਇਹ ਸ਼ਹੀਦਾਂ ਨੂੰ ਸਮਰਪਿਤ ਹੈ, ਆਜ਼ਾਦੀ ਘੁਲਾਟੀਆਂ ਨੂੰ ਸਮਰਪਿਤ ਹੈ। ਔਰ ਇਹ ਲਗਾਤਾਰ ਪਿਛਲੇ 18 ਸਾਲਾਂ ਤੋਂ ਵਿਰਾਸਤੀ ਮੇਲਾ ਇਸ ਤਰ੍ਹਾਂ ਬਠਿੰਡੇ ਦੀ ਧਰਤੀ ਦੇ ਉੱਤੇ, ਬਠਿੰਡੇ ਦੀ ਵਿਰਾਸਤ, Punjab ਦੀ ਵਿਰਾਸਤ ਔਰ ਸਾਡੀ ਵਿਰਾਸਤ ਦੀ ਗੱਲ ਕਰਦਾ ਜਦੋਂ ਇਹਦੇ ਵਿੱਚ ਕੀ ਹੁੰਦਾ ਹੈਗਾ, ਕਵੀ ਦਰਬਾਰ, ਕਵੀਸ਼ਰੀ ਦਰਬਾਰ, ਮੱਲਾਂ ਦੇ ਘੋਲ ਔਰ ਰੱਸਾਕਸ਼ੀ ਔਰ ਪੇਂਡੂ ਜਿਹੜੀਆਂ ਸਾਡੀਆਂ ਰਵਾਇਤਾਂ ਹੈਗੀਆਂ, ਪੇਂਡੂ ਖੇਡਾਂ ਜਿਹੜੀਆਂ ਔਰ ਜੋ ਵੀ ਹੈ ਸਾਡੇ ਪੇਂਡੂ ਕਲਚਰ ਸੀਗਾ ਸਾਡਾ Punjab ਦਾ ਪੁਰਾਣਾ ਕਲਚਰ, ਉਹਨੂੰ ਇਹ ਰਿਪਰੈਜ਼ੈਂਟ ਕਰਦਾ ਹੈਗਾ। ਔਰ ਅੱਜ ਅਸੀਂ ਜਿਹੜੇ ਸਾਹਿਤ ਜਾਗਰਤੀ ਸਭਾ ਵੱਲੋਂ ਜਾਂ ਪੰਜਾਬੀ ਸਾਹਿਤ ਸਭਾ bathinda ਵੱਲੋਂ, ਬਠਿੰਡੇ ਦੀਆਂ ਕੁੱਲ ਜਿੰਨੀਆਂ ਸਾਹਿਤ ਸਭਾਵਾਂ ਸਾਰੇ ਇਕੱਠੇ ਹੋ ਕੇ ਅੱਜ ਅਸੀਂ ਇੱਥੇ ਕਵੀ ਦਰਬਾਰ, ਜਿਹਦੇ ਵਿੱਚ ਕਿ ਕਵੀ ਦਰਬਾਰ ਸ਼ਹੀਦਾਂ ਨੂੰ ਸਮਰਪਿਤ ਹੋਊਗਾ, ਉਹ ਅਸੀਂ ਕਰਨ ਜਾ ਰਹੇ ਹਾਂਗੇ। ਮੇਰੇ ਨਾਲ ਕੁਲਦੀਪ ਸਿੰਘ ਬੰਗੀ ਹੋਣੀ ਹੈ ਔਰ ਰਣਜੀਤ ਗੌਰਵ ਜੀ ਹੈ ਔਰ ਤਕਰੀਬਨ ਸਾਡੇ ਬਠਿੰਡੇ ਦੇ ਜਿੰਨੇ ਵੀ ਸਰਕਰਦਾ ਬੰਦੇ ਹੈਗੇ, ਸਾਹਿਤ ਨਾਲ ਬਿਲੋਂਗ ਕਰਦੇ ਹੈਗੇ, ਸਾਰੇ ਅੱਜ ਪਹੁੰਚੇ ਹੋਏ ਹੈਗੇ। ਥੋੜ੍ਹੇ ਚਿਰ ਬਾਅਦ ਕਵੀ ਦਰਬਾਰ ਸਾਡਾ ਸ਼ੁਰੂ ਹੋਊਗਾ।
ਕਿਵੇਂ ਦੇਖਦੇ ਹੋ malwa heritage ਅਤੇ ਸੱਭਿਆਚਾਰਕ ਫਾਊਂਡੇਸ਼ਨ ਰਜਿਸਟਰਡ bathinda ਤੇ Punjab ਸਰਕਾਰ, ਜ਼ਿਲ੍ਹਾ ਪ੍ਰਸ਼ਾਸਨ ਦਾ ਵੱਡਾ ਉਪਰਾਲਾ ਹੈ, ਤੇ ਕਿਵੇਂ ਦਾ ਲੱਗਿਆ ਤੁਹਾਨੂੰ ਇਹ ਉਪਰਾਲਾ ਤੇ ਇਸ ਤਰੀਕੇ ਦੇ ਜਿਹੜੇ ਹੈਗੇ ਆ ਵਿਰਾਸਤ ਮੇਲੇ ਲੱਗਦੇ ਰਹਿਣੇ ਚਾਹੀਦੇ ਆ, ਨੌਜਵਾਨ ਪੀੜ੍ਹੀ ਨੂੰ ਜਿਹੜਾ ਹੈਗਾ ਚੰਗਾ ਸੁਨੇਹਾ ਦਿੰਦੇ ਆ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਬਿਲਕੁਲ ਜੀ, ਇਹ ਜਿਹੜਾ ਵਿਰਾਸਤੀ ਮੇਲਾ ਨਾ, ਇਹ ਤਾਂ ਸਾਡੇ ਜਿਹੜੇ ਆਉਣ ਵਾਲਾ ਵਿਰਸਾ ਹੈਗਾ, ਅਸੀਂ ਉਹਨਾਂ ਨੂੰ ਆਪਣੇ ਮਤਲਬ ਕਿ ਨਾਲ ਜੋੜਨਾ ਹੈਗਾ, ਸਾਡੇ ਜਿਹੜੇ ਪੁਰਾਤਨ ਸੱਭਿਆਚਾਰ ਦੇ ਨਾਲ ਜੋੜਨਾ ਹੈਗਾ। ਅੱਜ ਅਸੀਂ ਕੁਝ ਸ਼ਬਦ ਭੁੱਲਦੇ ਜਾ ਰਹੇ ਹਾਂ ਔਰ ਸਾਡੀਆਂ ਪੁਰਾਣੀਆਂ ਰਵਾਇਤਾਂ ਜਿਹੜੀਆਂ ਉਹ ਵੀ ਭੁੱਲਦੇ ਜਾ ਰਹੇ ਹਾਂ। ਉਹ ਰਵਾਇਤਾਂ ਜਿਹੜੀਆਂ ਕਿ ਸਮਾਜ ਨੂੰ ਸਿਹਤਮੰਦ ਬਣਾਉਂਦੀਆਂ, ਸਮਾਜ ਨੂੰ ਨਰੋਆ ਬਣਾਉਂਦੀਆਂ, ਅੱਜ ਉਹਦੇ ਨਾਲ ਸਾਨੂੰ ਸਾਡੇ ਬੱਚਿਆਂ ਨੂੰ ਜੋੜਨ ਦੀ ਲੋੜ ਹੈ, ਸਾਡੀ ਆਉਣ ਵਾਲੀ ਪੀੜ੍ਹੀ ਨੂੰ ਨਾਲ ਜੋੜਨ ਦੀ ਲੋੜ ਹੈ। ਉਹੀ ਕੰਮ ਆ ਜਿਹੜੀ ਸਾਡੀ ਨਾ ਜਿਹੜਾ ਵਿਰਾਸਤੀ ਮੇਲਾ ਇਹਦੇ ਰਾਹੀਂ ਜਿਹੜਾ malwa heritage foundation ਕਰ ਰਹੇ ਹੈਗੇ, ਉਹ ਬਿਲਕੁਲ ਉਸੇ ਕੰਮ ਨੂੰ ਅੰਜਾਮ ਦੇ ਰਹੇ ਹੈਗੇ ਔਰ ਬਹੁਤ ਵਧੀਆ, ਸਾਨੂੰ ਬਹੁਤ ਵਧੀਆ ਲੱਗਦਾ ਹੈਗਾ। ਔਰ ਬਠਿੰਡੇ ਵਾਸਤੇ ਇੱਕ ਮਾਣ ਦੀ ਗੱਲ ਹੈ ਔਰ ਮੈਂ ਸਮਝਦਾ ਦੱਖਣੀ ਮਾਲਵੇ ਵਾਸਤੇ ਪੂਰੇ ਮਾਣ ਦੀ ਗੱਲ ਹੈ। ਔਰ ਜਿਹੜਾ ਕਿ ਅੱਜ ਸਾਡੇ ਮਲਵਈ ਕਲਚਰ ਹੈਗਾ ਔਰ ਉਹਦੇ ਵਿੱਚ ਕਿ ਅੱਜ ਕੀ ਹੋ ਰਿਹਾ ਤੁਸੀਂ ਦੇਖੋ, ਸਾਡੇ ਬੱਚੇ Punjab ਨੂੰ ਛੱਡ ਕੇ ਬਾਹਰ ਜਾ ਰਹੇ ਹੈ, Canada, America, foreign country ਜਾ ਰਹੇ ਹੈਗੇ। ਔਰ ਜੇ ਸਾਨੂੰ ਪਤਾ ਹੋਵੇ ਸਾਡੀ ਵਿਰਾਸਤ ਦਾ ਔਰ ਅਸੀਂ ਮਿੱਟੀ ਨਾਲ ਜੁੜੇ ਰਹੀਏ ਤਾਂ ਇਹ ਗੱਲਾਂ ਨਹੀਂ ਹੋਣੀਆਂ। ਆਉਣ ਵਾਲੇ ਟਾਈਮ ਦੇ ਵਿੱਚ ਇਹ ਪ੍ਰਵਾਸ ਵੀ ਰੁਕ ਸਕਦਾ ਹੈ, ਪ੍ਰਵਾਸ ਨੂੰ ਕੋਈ ਠੱਲ੍ਹ ਪੈ ਸਕਦੀ ਹੈ। ਇਸ ਕਰਕੇ ਸਾਨੂੰ ਸਾਡੀ ਵਿਰਾਸਤ ਨਾਲ ਜੁੜਨਾ ਬਹੁਤ ਜ਼ਰੂਰੀ ਹੈਗਾ ਔਰ ਮੈਂ ਸਮਝਦਾ ਇਹ ਆਪਣੇ ਆਪ 'ਚ ਬਹੁਤ ਸੋਹਣਾ ਉਪਰਾਲਾ ਹੈ ਜਿਹੜਾ ਹੋ ਰਿਹਾ ਹੈਗਾ, ਪਿਛਲੇ 18 ਸਾਲਾਂ ਤੋਂ ਲਗਾਤਾਰ ਚੱਲ ਰਿਹਾ।
ਤੁਸੀਂ ਅੱਜ ਬਠਿੰਡਾ ਦੀ ਧਰਤੀ ਤੇ ਵਿਰਾਸਤ ਮੇਲੇ ਦੇ ਵਿੱਚ ਤੀਜੇ ਦਿਨ ਦੇ ਸ਼ਿਰਕਤ ਕਰੀ ਹੈਗੀ, ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਮੇਰਾ ਨਾਮ ਕੁਲਦੀਪ ਸਿੰਘ ਬੰਗੀ ਹੈ। ਅਸੀਂ ਇੱਥੇ ਕਵੀ ਦਰਬਾਰ ਦੇ ਵਿੱਚ ਸ਼ਿਰਕਤ ਕਰਨ ਵਾਸਤੇ ਆਏ ਹਾਂ। ਇਸ ਵਿਰਾਸਤ ਮੇਲੇ ਬਾਰੇ ਮੈਂ ਕਹਾਂ ਤਾਂ ਇਹ 18ਵਾਂ ਵਿਰਾਸਤ ਮੇਲਾ ਹੈ। ਮੁੱਢ ਤੋਂ ਹੀ ਮੈਂ ਇਸ ਮੇਲੇ ਨਾਲ ਜੁੜਿਆ ਹੋਇਆ ਹੈਗਾ। ਇੱਥੇ ਵੱਖ-ਵੱਖ ਤਰ੍ਹਾਂ ਦੇ ਰਵਾਇਤੀ ਖਾਣੇ, ਰਵਾਇਤੀ ਖੇਡਾਂ ਤੇ ਰਵਾਇਤੀ ਸਮਾਨ ਹੈ ਜਿਹੜਾ, ਉਹ ਸਾਨੂੰ ਸਾਡੇ ਵਿਰਸੇ ਨਾਲ ਜੋੜਦਾ ਹੈਗਾ। ਤੇ ਇਹ ਜਿਹੜਾ ਮੇਲਾ ਹੈਗਾ, ਇਹ ਸ਼ਹੀਦਾਂ ਨੂੰ ਸਮਰਪਿਤ ਹੈ। ਉਹ ਕਹਿੰਦੇ ਨੇ ਕਿ शहीदों की चिताओं पर लगेंगे हर वर्ष मेले, वतन पर मिटने वालों का बाकी यही निशान होता है। ਸੋ ਇਹ ਸਮਰਪਿਤ ਹੈ ਸਾਡੇ ਸ਼ਹੀਦਾਂ ਨੂੰ। ਤੇ ਇੱਥੋਂ ਜਿਹੜਾ ਸੰਦੇਸ਼ ਹੈ, ਉਹ ਬੱਚੇ ਬੱਚੇ ਨੂੰ ਜਾ ਰਿਹਾ ਹੈ ਕਿ ਸਾਡਾ ਵਿਰਸਾ ਕੀ ਹੈ, ਅਸੀਂ ਕਿੰਨਾ ਮਹਾਨ ਸ਼ਹੀਦਾਂ ਦਾ ਖੂਨ ਹੈ ਤੇ ਸਾਨੂੰ ਕਿਸ ਤਰ੍ਹਾਂ ਅਸੀਂ ਆਪਣੇ ਵਿਰਸੇ ਨਾਲ ਜੁੜ ਸਕਦੇ ਹਾਂ। ਇਹ ਚਾਹੇ ਖੇਡਾਂ ਨੇ, ਚਾਹੇ ਸਾਡਾ ਖਾਣਾ ਗਾ, ਚਾਹੇ ਸਾਡੀਆਂ ਵਸਤਾਂ ਨੇ, ਉਹ ਸਾਰਾ ਬਹੁਤ ਵਧੀਆ ਸਮੁੱਚੇ ਢੰਗ ਦੇ ਨਾਲ ਇਹਨਾਂ ਸਾਰੀਆਂ ਚੀਜ਼ਾਂ ਦਾ ਪ੍ਰਦਰਸ਼ਨ ਕੀਤਾ ਗਿਆ। ਬੱਚੇ ਆ ਜਿਹੜੇ ਇਸ ਤੋਂ ਬਹੁਤ ਕੁਝ ਸਿੱਖਦੇ ਨੇ ਤੇ ਇਹ Punjab ਸਰਕਾਰ ਦਾ, ਸਰਦਾਰ ਹਰਵਿੰਦਰ ਸਿੰਘ ਖਾਲਸਾ ਤੇ ਸਮੁੱਚੀ ਟੀਮ ਦਾ ਬਹੁਤ ਬਹੁਤ ਵਧੀਆ ਉਪਰਾਲਾ ਗਾ ਤੇ ਇਹੋ ਜਿਹੇ ਉਪਰਾਲੇ ਹਮੇਸ਼ਾ ਹੁੰਦੇ ਰਹਿਣੇ ਚਾਹੀਦੇ ਨੇ। ਇਸ ਤੋਂ ਬੱਚਿਆਂ ਨੂੰ ਬਹੁਤ ਵੱਡੀ ਸੇਧ ਮਿਲਦੀ ਹੈ। ਜੇਕਰ ਅਸੀਂ ਆਪਣੀ ਜਵਾਨੀ ਆਪਣੇ ਬੱਚਿਆਂ ਨੂੰ ਬਚਾਉਣਾ ਤਾਂ ਇਹੋ ਜਿਹੇ ਮੇਲਿਆਂ ਦਾ ਹੋਣਾ ਬਹੁਤ ਬਹੁਤ ਜ਼ਰੂਰੀ ਹੈ। ਸੋ ਮੈਂ ਪ੍ਰਬੰਧਕਾਂ ਨੂੰ, ਪ੍ਰਸ਼ਾਸਨ ਨੂੰ ਵਧਾਈ ਦਿੰਦਾ ਹਾਂ ਕਿ ਇਹ ਜਿਹੜਾ ਮੇਲਾ ਗਾ, ਬਹੁਤ ਵਧੀਆ ਸਮੁੱਚੇ ਢੰਗ ਦੇ ਨਾਲ ਹੈ ਜਿਹੜਾ ਇਹ ਇਹਦੇ ਆਰਗੇਨਾਈਜ਼ ਕੀਤਾ ਹੋਇਆ ਹੈ ਤੇ ਚੱਲ ਰਿਹਾ ਹੈ। ਸੋ ਧੰਨਵਾਦ।
ਵਿਰਾਸਤੀ ਮੇਲਾ ਹੈ।
ਜੀ।
ਮੇਰੀਆਂ ਰਵਾਈਆਂ ਜਿਹੜੀਆਂ ਉਹਦੇ ਸਾਂਝੀ ਹੋਣਗੀਆਂ।
ਬਹੁਤ ਖੂਬ।
ਪੱਤਾ ਰਿਹਾ ਨਾ ਸ਼ਾਖ ਤੇ, ਰੁੱਖ ਹੋਏ ਰੁੰਡ ਮਰੁੰਡ।
ਜੀ।
ਪੱਤਾ ਰਿਹਾ ਨਾ ਸ਼ਾਖ ਤੇ, ਰੁੱਖ ਹੋਏ ਰੁੰਡ ਮਰੁੰਡ।
ਹਾਂ।
ਚੁੰਨੀ ਸਿਰ ਤੋਂ ਲਹਿ ਗਈ, ਕੱਢੇ ਨਾ ਕੋਈ ਘੁੰਡ।
ਜੀ। ਵਾਹ।
ਸ਼ਰਮ ਹਿਆ ਹੁਣ ਰਹੀ ਨਾ, ਰਿਹਾ ਨਾ ਸਤਕਾਰ। ਸੱਥਾਂ ਵਿੱਚ ਬੇਰੌਣਕੀ, ਰਹੇ ਨਾ ਕਿਧਰੇ ਖੁੰਡ।
ਜੀ।
ਸੱਗੀ ਫੁੱਲ ਪਰਾਂਦੇ ਕਿਧਰੇ ਦਿਖਦੇ ਨਹੀਂ। ਅੱਜ ਤਾਂ ਮੇਲੇ ਦੇ ਵਿੱਚ ਦਿਖਦੇ ਆ, ਪਰ ਸੱਗੀ ਫੁੱਲ ਪਰਾਂਦੇ ਕਿਧਰੇ ਦਿਖਦੇ ਨਹੀਂ, ਵਿੱਚ ਬਾਜ਼ਾਰਾਂ ਪਹਿਲਾਂ ਵਾਂਗੂ ਵਿਕਦੇ ਨਹੀਂ।
ਬਹੁਤ ਖੂਬ।
ਘੱਗਰਾ ਤੇ ਫੁਲਕਾਰੀ ਵੀ ਹੁਣ ਲੋਪ ਹੋਈ।
ਜੀ।
ਘੱਗਰਾ ਤੇ ਫੁਲਕਾਰੀ ਵੀ ਹੁਣ ਲੋਪ ਹੋਏ, ਵੱਡੇ ਵੱਡੇ ਘੁੰਡਾਂ ਦੇ ਝੁੰਡ ਦਿਸਦੇ ਨਹੀਂ।
ਇੱਕ ਲੋਕ ਕਵੀ ਫਨਕਾਰ ਆਖਦਾ, ਤੂੰਬੀ ਦੀ ਟੁਣਕਾਰ ਬਚਾਓ। ਲੋਕ ਕਵੀ ਫਨਕਾਰ ਆਖਦਾ, ਤੂੰਬੀ ਦੀ ਟੁਣਕਾਰ ਬਚਾਓ, ਦੁਸ਼ਮਣ ਕਾਂਜੀ ਘੋਲ ਰਿਹਾ ਹੈ, ਬਚਾਓ। ਇੱਕ ਪਲ ਦੀ ਅਣਗਹਿਲੀ ਸਭ ਕੁਝ ਪਿੱਛੇ ਧੱਕ ਕੇ ਲੈ ਜਾਵੇਗੀ। ਧਰਤੀ ਪੁੱਤਰੋ ਸਮਾਂ ਵਿਚਾਰੋ, ਵਿਰਸੇ ਨੂੰ ਨਾ ਦਾਅ ਤੇ ਲਾਓ। ਇੱਕ ਤੁਸੀਂ ਵੀ ਮਹਿਮਾਨ ਹੋ ਤੇ ਮੈਂ ਵੀ ਮਹਿਮਾਨ ਹਾਂ ਇੱਥੇ। ਇੱਕ ਰਵਾਈ ਉਹਨਾਂ ਮਹਿਮਾਨਾਂ ਦੇ ਨਾਂ। ਆਏ ਸੀ ਪ੍ਰਾਹੁਣੇ ਜਿਹੜੇ ਨੰਗ ਕਰ ਗਏ। ਆਏ ਸੀ ਪ੍ਰਾਹੁਣੇ ਜਿਹੜੇ ਨੰਗ ਕਰ ਗਏ ਜੀ। ਘਰ ਵਾਲੀ ਸ਼ਾਂਤੀ ਵੀ ਭੰਗ ਕਰ ਗਏ।
ਵਾਹ, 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 ਕਿਆ ਬਾਤ!
ਆਏ ਸੀ ਪ੍ਰਾਹੁਣੇ ਜਿਹੜੇ ਨੰਗ ਕਰ ਗਏ, ਘਰ ਵਾਲੀ ਸ਼ਾਂਤੀ ਵੀ ਭੰਗ ਕਰ ਗਏ। ਜੀ। ਦੇ ਗਏ ਸੁਨੇਹਾ ਘਰੇ ਫੇਰ ਆਉਂਦਾ। ਵਾਹ। ਦੇ ਗਏ ਸੁਨੇਹਾ ਘਰੇ ਫੇਰ ਆਉਂਦਾ, ਹਾਂ। ਜਾਂਦੇ ਹੋਏ ਕੁੰਡੀ ਬਾਹਰੋਂ ਬੰਦ ਕਰ ਗਏ।
ਵਾਹ, ਵਾਹ। ਸੋ
ਤੇਰੀ ਪੱਗ ਦੇ ਰੰਗ ਦੀ ਪੱਗ ਤਾਂ ਬੰਨ੍ਹ ਲਈ ਪੋਚ ਭਗਤ ਸਿੰਘਾ। ਤੇਰੀ ਪੱਗ ਦੇ ਰੰਗ ਦੀ ਪੱਗ ਤਾਂ ਬੰਨ੍ਹ ਲਈ ਪੋਚ ਭਗਤ ਸਿੰਘਾ। ਦੱਸ ਕਿੱਥੋਂ ਲਿਆਵਾਂ ਤੇਰੇ ਵਰਗੀ ਸੋਚ ਭਗਤ ਸਿੰਘਾ।
ਵਾਹ, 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 ਬਹੁਤ ਖੂਬ।
ਪੇਸ਼ ਹੈ ਇੱਕ ਗੀਤ, ਭਗਤ ਸਿੰਘ ਬਣਨਾ ਪਊ। ਹੋ ਦੇਸ਼ ਦੇ ਰਹਿਬਰ ਨਿਆਂ ਜੇ ਕਰਦੇ, ਫਾਹਾ ਲੈ ਕਿਰਸਾਨ ਨਾ ਮਰਦੇ। ਦੇਸ਼ ਦੇ ਰਹਿਬਰ ਨਿਆਂ ਜੇ ਕਰਦੇ, ਫਾਹੇ ਲੈ ਇਨਸਾਨ ਨਾ ਮਰਦੇ। ਐਨੀ ਧੱਕੇਸ਼ਾਹੀ ਦੱਸੋ ਲਈਏ ਕਿਵੇਂ ਸਹਾਰ, ਭਗਤ ਸਿੰਘ ਬਣਨਾ ਪਊ, ਬਣਨਾ ਪਊ ਇੱਕ ਵਾਰ, ਭਗਤ ਸਿੰਘ ਬਣਨਾ ਪਊ, ਬਣਨਾ ਪਊ ਇੱਕ ਵਾਰ, ਭਗਤ ਸਿੰਘ ਬਣਨਾ ਪਊ।
ਵਾਹ, ਵਾਹ, ਬਹੁਤ ਖੂਬ, ਬਹੁਤ ਖੂਬ।
ਪੁੱਤ ਪੜ੍ਹੇ ਪਿਓ ਕਰਜ਼ੇ ਥੱਲੇ, ਬੱਚਿਆਂ ਦੀ ਕੋਈ ਪੇਸ਼ ਨਾ ਚੱਲੇ। ਪੁੱਤ ਪੜ੍ਹੇ ਪਿਓ ਕਰਜ਼ੇ ਥੱਲੇ, ਬੱਚਿਆਂ ਦੀ ਕੋਈ ਪੇਸ਼ ਨਾ ਚੱਲੇ। ਚੁੱਕ ਡਿਗਰੀਆਂ ਸੜਕਾਂ ਉੱਤੇ ਫਿਰਦੇ ਬੇਰੁਜ਼ਗਾਰ, ਭਗਤ ਸਿੰਘ ਬਣਨਾ ਪਊ, ਬਣਨਾ ਪਊ ਇੱਕ ਵਾਰ, ਭਗਤ ਸਿੰਘ ਬਣਨਾ ਪਊ। ਉਹ ਲੁੱਟ ਕੇ ਖਾ ਗਏ ਸਾਧ ਪਖੰਡੀ, ਉਹ ਨਹੀਂ, ਉਹ ਤਾਂ ਮਨੋਰੰਜਨ ਵਾਲੇ ਆ। ਲੁੱਟ ਕੇ ਖਾ ਗਏ ਸਾਧ ਪਖੰਡੀ, ਵਾਹ। ਸੁੱਤਿਓ ਜਾਗੋ ਨੱਪੀਏ ਕੰਡੀ। ਸਾਨੂੰ ਆਪਸ ਵਿੱਚ ਲੜਾ ਕੇ ਹੱਸਦੇ ਧਰਮ ਦੇ ਠੇਕੇਦਾਰ, ਭਗਤ ਸਿੰਘ ਬਣਨਾ ਪਊ, ਬਣਨਾ ਪਊ ਇੱਕ ਵਾਰ, ਭਗਤ ਸਿੰਘ ਬਣਨਾ ਪਊ।
ਵਾਹ ਵਾਹ, ਬਹੁਤ
ਆਪਣਿਆਂ ਤੋਂ ਡਾਢੇ ਤੰਗ ਆ ਗਏ, ਮੁਲਕ ਬਗਾਨੇ ਚਾਲੇ ਪਾ ਗਏ।
ਬਹੁਤ ਵਧੀਆ।
ਹਾਂਜੀ। ਆਪਣਿਆਂ ਤੋਂ ਡਾਢੇ ਤੰਗ ਆ ਗਏ, ਮੁਲਕ ਬਗਾਨੇ ਚਾਲੇ ਪਾ ਗਏ। ਉਹ ਵਿੱਚ ਪਰਦੇਸੀ ਕਰਨ ਚਾਕਰੀ, ਇੱਥੇ ਸੀ ਸਰਦਾਰ, ਭਗਤ ਸਿੰਘ ਬਣਨਾ ਪਊ। ਵਾਹ। ਬਣਨਾ ਪਊ ਇੱਕ ਵਾਰ, ਭਗਤ ਸਿੰਘ ਬਣਨਾ ਪਊ। ਹੋ ਸਾਡਿਆਂ ਨੇ ਹੀ ਨੁੱਕਰੇ ਲਾਤਾ, ਅੰਗਰੇਜ਼ਾਂ ਨੂੰ ਚੰਗੇ ਕਹਾਤਾ। ਸੀ ਵੀ ਚੰਗੇ, ਅੰਗਰੇਜ਼ਾਂ ਦਾ ਇੱਕ ਲੋਹੇ ਵਾਲਾ ਪੁਲ ਸੀ, ਮਸਾਂ JCB ਨੇ ਪੱਟਿਆ ਤੇ ਸਾਡੇ ਵਾਲਾ 10 ਕੁ ਸਾਲ ਨਹੀਂ ਕੱਟਦਾ, ਮੁਲਤਾਨੀਆਂ ਰੋਡ ਵਾਲਾ ਡਿੱਗਿਆ ਹੀ ਰਹਿੰਦਾ। ਹੋ ਸਾਡਿਆਂ ਨੇ ਹੀ ਨੁੱਕਰੇ ਲਾਤਾ, ਅੰਗਰੇਜ਼ਾਂ ਨੂੰ ਚੰਗੇ ਕਹਾਤਾ। ਇੱਕ ਦੂਜੀ ਤੋਂ ਵੱਧ ਕਰਪਸ਼ਨ ਕਰਦੀ ਐ ਸਰਕਾਰ, ਭਗਤ ਸਿੰਘ ਬਣਨਾ ਪਊ, ਬਣਨਾ ਪਊ ਇੱਕ ਵਾਰ, ਭਗਤ ਸਿੰਘ ਬਣਨਾ ਪਊ।
ਬਹੁਤ ਖੂਬ।
ਉਹ ਕਿਉਂ ਬੰਦਿਆ ਬੇਈਮਾਨ ਹੋ ਗਿਆ, ਕਿਉਂ ਲਾਲਚ ਪ੍ਰਧਾਨ ਹੋ ਗਿਆ? ਦੈਂਤ ਦਾਜ ਦਾ ਨਿੱਤ ਨਿਗਲਦਾ ਕੋਈ ਅੱਲ੍ਹੜ ਮੁਟਿਆਰ, ਭਗਤ ਸਿੰਘ ਬਣਨਾ ਪਊ, ਬਣਨਾ ਪਊ ਇੱਕ ਵਾਰ, ਭਗਤ ਸਿੰਘ ਬਣਨਾ ਪਊ।
ਜੀ।
ਉਹ ਬੰਦੇ ਦਾ ਕੱਦ ਹੋ ਗਿਆ ਬੌਣਾ, ਸਮਝੇ ਔਰਤ ਤਾਈਂ ਖਿਡੌਣਾ। ਬੰਦੇ ਦਾ ਕੱਦ ਹੋ ਗਿਆ ਬੌਣਾ, ਸਮਝੇ ਔਰਤ ਤਾਈਂ ਖਿਡੌਣਾ।
ਜੀ।
ਗੈਂਗ ਰੇਪ ਤੇ ਛੇੜਖਾਨੀਆਂ ਕਿਉਂ ਦੱਸਦੇ ਅਖਬਾਰ, ਭਗਤ ਸਿੰਘ ਬਣਨਾ ਪਊ, ਬਣਨਾ ਪਊ ਇੱਕ ਵਾਰ, ਭਗਤ ਸਿੰਘ ਬਣਨਾ ਪਊ। ਹੋ ਨਸ਼ਿਆਂ ਵਿੱਚ ਗਲਤਾਨ ਜਵਾਨੀ, ਸੇਵਕਾ ਵਤਨ ਮੰਗੇ ਕੁਰਬਾਨੀ। ਆਓ ਆਪਾਂ ਸੋਚ ਬਦਲ ਕੇ ਕਰੀਏ ਕੋਈ ਸੁਧਾਰ, ਭਗਤ ਸਿੰਘ ਬਣਨਾ ਪਊ, ਬਣਨਾ ਪਊ ਇੱਕ ਵਾਰ, ਭਗਤ ਸਿੰਘ ਬਣਨਾ ਪਊ, ਬਣਨਾ ਪਊ ਮੇਰੇ ਯਾਰ, ਭਗਤ ਸਿੰਘ ਬਣਨਾ ਪਊ। ਸ਼ੁਕਰੀਆ।
ਜੀ, ਬਹੁਤ ਖੂਬ।
ਉਡਾ ਕੇ ਵੇਖੀਏ।
ਜੀ।
ਆਓ ਜਰਾ ਝੁੱਗੀਆਂ 'ਚ ਵੀ ਚਾਨਣ ਖਿੰਡਾ ਕੇ ਵੇਖੀਏ। ਚੱਲੋ ਜਰਾ ਮਹਿਲਾਂ ਦੀਆਂ ਨੀਂਦਾਂ ਉਡਾ ਕੇ ਵੇਖੀਏ।
ਬਹੁਤ ਖੂਬ।
ਮਿਲਦੇ ਰਹੇ ਸੀ ਆਪਣੇ ਖੁਦਗਰਜ਼ੀਆਂ ਦੇ ਦੌਰ ਵਿੱਚ, ਬੇਗਾਨਿਆਂ ਦੇ ਨਾਲ ਵੀ ਮਨ ਨੂੰ ਲਗਾ ਕੇ ਵੇਖੀਏ।
ਜੀ।
ਮਸਜਿਦ 'ਚ ਜਾ ਕੇ ਵੇਖਿਆ, ਮੰਦਿਰ 'ਚ ਜਾ ਕੇ ਵੇਖਿਆ।
ਵਾਹ ਵਾਹ, ਬਹੁਤ ਖੂਬ।
ਮਸਜਿਦ 'ਚ ਜਾ ਕੇ ਵੇਖਿਆ, ਮੰਦਿਰ 'ਚ ਜਾ ਕੇ ਵੇਖਿਆ। ਸਿਰ ਅੱਜ ਤੋਂ ਮਾਂ ਬਾਪ ਦੇ ਚਰਨੀਂ ਝੁਕਾ ਕੇ ਵੇਖੀਏ।
ਵਾਹ ਵਾਹ, ਬਹੁਤ ਖੂਬ ਜੀ।
ਕਰਦੇ ਰਹੇ ਸੰਘਰਸ਼ ਬਚਪਨ ਤੋਂ ਜਵਾਨੀ ਤੱਕ ਸੀ। ਹੁਣ ਸ਼ਾਮ ਹੋਈ ਮਹਿਬੂਬ ਨੂੰ ਕੋਲੇ ਬਿਠਾ ਕੇ ਵੇਖੀਏ।
ਵਾਹ।
ਉਂਝ ਤਾਂ ਉਸੇ ਦੀ ਯਾਦ ਵਿੱਚ ਰੋਂਦੇ ਰਹੇ ਸੀ ਉਮਰ ਭਰ।
ਜੀ।
ਉਂਝ ਤਾਂ ਉਸੇ ਦੀ ਯਾਦ ਵਿੱਚ ਰੋਂਦੇ ਰਹੇ ਸੀ ਉਮਰ ਭਰ, ਮਿਲ ਨਾ ਸਕੇ ਤਾਂ ਕੀ, ਚਲੋ ਹੁਣ ਮੁਸਕਰਾ ਕੇ ਵੇਖੀਏ।
ਜੀ।
ਪੰਛੀ ਬਸੇਰਾ ਕਰਨਗੇ, ਸਭ ਲੋਕ ਜੁੜ ਕੇ ਬਹਿਣਗੇ। ਪੰਛੀ ਬਸੇਰਾ ਕਰਨਗੇ, ਸਭ ਲੋਕ ਜੁੜ ਕੇ ਬਹਿਣਗੇ।
ਹਾਂਜੀ। ਜੀ, ਜੀ।
ਸੱਥਾਂ 'ਚ ਤੇ ਸੜਕਾਂ ਕਿਨਾਰੇ ਰੁੱਖ ਲਾ ਕੇ ਵੇਖੀਏ। ਮਿਲਦਾ ਕਦੇ ਜੇ ਰਸਤਿਆਂ ਤੇ।
ਬਹੁਤ ਖੂਬ।
ਪਰਦੇਸ ਭੇਜੇ ਬੱਚਿਆਂ ਤੋਂ ਬਾਅਦ ਇਕੱਲੇ ਰਹਿ ਗਏ।
ਹਾਂਜੀ।
ਪਰਦੇਸ ਭੇਜੇ ਬੱਚਿਆਂ ਤੋਂ ਬਾਅਦ ਇਕੱਲੇ ਰਹਿ ਗਏ।
ਜੀ।
ਉਹਨਾਂ ਬਜ਼ੁਰਗਾਂ ਦੀ ਕਦੇ ਚਿੰਤਾ ਮਿਟਾ ਕੇ ਦੇਖੀਏ।
ਵਾਹ, ਬਹੁਤ ਖੂਬ।
ਪਰਦੇਸ ਭੇਜੇ ਬੱਚਿਆਂ ਤੋਂ ਬਾਅਦ ਇਕੱਲੇ ਰਹਿ ਗਏ, ਉਹਨਾਂ ਬਜ਼ੁਰਗਾਂ ਦੀ ਕਦੇ ਚਿੰਤਾ ਮਿਟਾ ਕੇ ਦੇਖੀਏ। ਹਾਲਾਤ ਹੀ ਐਸੇ ਮਿਲੇ, ਫੁੱਲਾਂ 'ਚ ਵੀ ਕੰਡੇ ਮਿਲੇ।
ਜੀ।
ਬਾਕੀ ਬਚੀ ਮੰਜ਼ਿਲ ਤੇ ਹੁਣ ਕੰਡੇ ਸਜਾ ਕੇ ਦੇਖੀਏ। ਆਓ ਜਰਾ ਝੁੱਗੀਆਂ 'ਚ ਵੀ ਚਾਨਣ ਖਿੰਡਾ ਕੇ ਵੇਖੀਏ। ਚੱਲੋ ਜਰਾ ਮਹਿਲਾਂ ਦੀਆਂ ਨੀਂਦਾਂ ਉਡਾ ਕੇ ਦੇਖੀਏ।
ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਖੂਬ, ਬਹੁਤ ਖੂਬ।
ਉਡਾ ਕੇ ਵੇਖੀਏ।
ਜੀ।
ਆਓ ਜਰਾ ਝੁੱਗੀਆਂ 'ਚ ਵੀ ਚਾਨਣ ਖਿੰਡਾ ਕੇ ਵੇਖੀਏ। ਚੱਲੋ ਜਰਾ ਮਹਿਲਾਂ ਦੀਆਂ ਨੀਂਦਾਂ ਉਡਾ ਕੇ ਵੇਖੀਏ।
ਬਹੁਤ ਖੂਬ।
ਮਿਲਦੇ ਰਹੇ ਸੀ ਆਪਣੇ ਖੁਦਗਰਜ਼ੀਆਂ ਦੇ ਦੌਰ ਵਿੱਚ, ਬੇਗਾਨਿਆਂ ਦੇ ਨਾਲ ਵੀ ਮਨ ਨੂੰ ਲਗਾ ਕੇ ਵੇਖੀਏ।
ਜੀ।
ਮਸਜਿਦ 'ਚ ਜਾ ਕੇ ਵੇਖਿਆ, ਮੰਦਿਰ 'ਚ ਜਾ ਕੇ ਵੇਖਿਆ।
ਵਾਹ ਵਾਹ, ਬਹੁਤ ਖੂਬ।
ਮਸਜਿਦ 'ਚ ਜਾ ਕੇ ਵੇਖਿਆ, ਮੰਦਿਰ 'ਚ ਜਾ ਕੇ ਵੇਖਿਆ। ਸਿਰ ਅੱਜ ਤੋਂ ਮਾਂ ਬਾਪ ਦੇ ਚਰਨੀਂ ਝੁਕਾ ਕੇ ਵੇਖੀਏ।
ਵਾਹ ਵਾਹ, ਬਹੁਤ ਖੂਬ ਜੀ।
ਕਰਦੇ ਰਹੇ ਸੰਘਰਸ਼ ਬਚਪਨ ਤੋਂ ਜਵਾਨੀ ਤੱਕ ਸੀ। ਹੁਣ ਸ਼ਾਮ ਹੋਈ ਮਹਿਬੂਬ ਨੂੰ ਕੋਲੇ ਬਿਠਾ ਕੇ ਵੇਖੀਏ।
ਵਾਹ।
ਉਂਝ ਤਾਂ ਉਸੇ ਦੀ ਯਾਦ ਵਿੱਚ ਰੋਂਦੇ ਰਹੇ ਸੀ ਉਮਰ ਭਰ।
ਜੀ।
ਉਂਝ ਤਾਂ ਉਸੇ ਦੀ ਯਾਦ ਵਿੱਚ ਰੋਂਦੇ ਰਹੇ ਸੀ ਉਮਰ ਭਰ, ਮਿਲ ਨਾ ਸਕੇ ਤਾਂ ਕੀ, ਚਲੋ ਹੁਣ ਮੁਸਕਰਾ ਕੇ ਵੇਖੀਏ।
ਜੀ।
ਪੰਛੀ ਬਸੇਰਾ ਕਰਨਗੇ, ਸਭ ਲੋਕ ਜੁੜ ਕੇ ਬਹਿਣਗੇ। ਪੰਛੀ ਬਸੇਰਾ ਕਰਨਗੇ, ਸਭ ਲੋਕ ਜੁੜ ਕੇ ਬਹਿਣਗੇ।
ਹਾਂਜੀ। ਜੀ, ਜੀ।
ਸੱਥਾਂ 'ਚ ਤੇ ਸੜਕਾਂ ਕਿਨਾਰੇ ਰੁੱਖ ਲਾ ਕੇ ਵੇਖੀਏ। ਮਿਲਦਾ ਕਦੇ ਜੇ ਰਸਤਿਆਂ ਤੇ।
ਬਹੁਤ ਖੂਬ।
ਪਰਦੇਸ ਭੇਜੇ ਬੱਚਿਆਂ ਤੋਂ ਬਾਅਦ ਇਕੱਲੇ ਰਹਿ ਗਏ।
ਹਾਂਜੀ।
ਪਰਦੇਸ ਭੇਜੇ ਬੱਚਿਆਂ ਤੋਂ ਬਾਅਦ ਇਕੱਲੇ ਰਹਿ ਗਏ।
ਜੀ।
ਉਹਨਾਂ ਬਜ਼ੁਰਗਾਂ ਦੀ ਕਦੇ ਚਿੰਤਾ ਮਿਟਾ ਕੇ ਦੇਖੀਏ।
ਵਾਹ, ਬਹੁਤ ਖੂਬ।
ਪਰਦੇਸ ਭੇਜੇ ਬੱਚਿਆਂ ਤੋਂ ਬਾਅਦ ਇਕੱਲੇ ਰਹਿ ਗਏ, ਉਹਨਾਂ ਬਜ਼ੁਰਗਾਂ ਦੀ ਕਦੇ ਚਿੰਤਾ ਮਿਟਾ ਕੇ ਦੇਖੀਏ। ਹਾਲਾਤ ਹੀ ਐਸੇ ਮਿਲੇ, ਫੁੱਲਾਂ 'ਚ ਵੀ ਕੰਡੇ ਮਿਲੇ।
ਜੀ।
ਬਾਕੀ ਬਚੀ ਮੰਜ਼ਿਲ ਤੇ ਹੁਣ ਕੰਡੇ ਸਜਾ ਕੇ ਦੇਖੀਏ।
ਆਓ ਜ਼ਰਾ ਝੁੱਗੀਆਂ 'ਚ ਵੀ ਚਾਨਣ ਖਿੰਡਾ ਕੇ ਵੇਖੀਏ, ਚੱਲੋ ਜ਼ਰਾ ਮਹਿਲਾਂ ਦੀਆਂ ਨੀਂਦਾਂ ਉਡਾ ਕੇ ਦੇਖੀਏ।
ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਖੂਬ, ਬਹੁਤ ਖੂਬ।
ਕੁੰਡੀ ਸੋਚ ਦੇ ਮਾਲਕ ਉਹ, ਤਰਕ ਵਿਹੂਣੇ ਕੁੰਡੀ ਸੋਚ ਦੇ ਮਾਲਕ ਉਹ, ਅੰਧ ਭਗਤਾਂ ਦਾ ਨਗਰ ਵਸਾਉਣਾ ਚਾਹੁੰਦੇ ਨੇ। ਨਜ਼ਰ ਮਿਲਾ ਕੇ ਗੱਲ ਕਰਨ ਤੋਂ ਡਰਦੇ ਉਹ, ਨਜ਼ਰ ਮਿਲਾ ਕੇ ਗੱਲ ਕਰਨ ਤੋਂ ਡਰਦੇ ਉਹ, ਉੱਠੇ ਹੋਏ ਸੀਸ ਝੁਕਾਉਣਾ ਚਾਹੁੰਦੇ ਨੇ। ਆਪੇ ਬਣ ਕੇ ਬੈਠੇ ਵਾਰਸ ਦਿੱਲੀ ਦੇ, ਆਪੇ ਬਣ ਕੇ ਬੈਠੇ ਵਾਰਸ ਦਿੱਲੀ ਦੇ, ਠੰਡੀ ਤਵੀ ਨੂੰ ਫੇਰ ਤਪਾਉਣਾ ਚਾਹੁੰਦੇ ਨੇ। ਆਪੇ ਬਣ ਕੇ ਬੈਠੇ ਵਾਰਸ ਦਿੱਲੀ ਦੇ, ਠੰਡੀ ਤਵੀ ਨੂੰ ਫੇਰ ਤਪਾਉਣਾ ਚਾਹੁੰਦੇ ਨੇ। ਚੀਚੀ ਉੱਤੇ ਲਾਲ ਸਿਆਹੀ ਲਾ ਕੇ ਉਹ, ਚੀਚੀ ਉੱਤੇ ਲਾਲ ਸਿਆਹੀ ਲਾ ਕੇ ਉਹ, ਫਿਰ ਇਤਿਹਾਸ 'ਚ ਨਾਮ ਲਿਖਾਉਣਾ ਚਾਹੁੰਦੇ ਨੇ। ਜਿਨ੍ਹਾਂ ਦੀ ਹੋਂਦ ਬਚਾਈ ਮੇਰੇ ਪੁਰਖਿਆਂ ਨੇ, ਜਿਨ੍ਹਾਂ ਦੀ ਹੋਂਦ ਬਚਾਈ ਮੇਰੇ ਪੁਰਖਿਆਂ ਨੇ, ਅੱਜ ਕੱਲ੍ਹ ਮੇਰੀ ਹੋਂਦ ਮਿਟਾਉਣਾ ਚਾਹੁੰਦੇ ਨੇ। ਹਰ ਆਵਾਜ਼ ਨੂੰ ਚੁੱਪ ਕਰਾਉਣਾ ਚਾਹੁੰਦੇ ਨੇ, ਬੁੱਲ੍ਹਾਂ ਉੱਤੇ ਜਿੰਦਰੇ ਲਾਉਣਾ ਚਾਹੁੰਦੇ ਨੇ। ਧੰਨਵਾਦ।
ਬਹੁਤ ਖੂਬ, ਬਹੁਤ ਵਧੀਆ। ਔਰ ਇਸ ਸ਼ਾਇਰੀ ਤੋਂ ਖੁਸ਼ ਹੋ ਕੇ ਬਹੁਤ ਸਾਰਾ ਇਨਾਮ ਹੈ ਜਿਹੜਾ ਉਹ ਦਿੱਤਾ ਹੈ। ਸੋ ਗੁਰਮੇਲ ਬੇਗਾ ਜੀ ਤੇ ਚੌੜੇ ਵਾਲੇ ਬਾਬਾ ਜੀ ਪੂਰਾ ਆਨੰਦ ਲੈ ਰਹੇ ਨੇ ਇਸ ਪ੍ਰੋਗਰਾਮ ਦਾ। ਸੋ ਸਾਹਮਣੇ ਜੋ ਰੱਸਾਕਸ਼ੀ ਦੇ ਮੁਕਾਬਲੇ ਹੋ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਕੁਝ ਮਿੰਟ ਰੋਕ ਦਿਓ। ਜੋ ਖੇਡਾਂ ਚੱਲ ਰਹੀਆਂ, ਕਿਰਪਾ ਕਰਕੇ ਉਹਨਾਂ ਨੂੰ ਰੋਕਿਆ ਜਾਵੇ। ਇੱਧਰ ਕਵੀ ਦਰਬਾਰ ਚੱਲ ਰਿਹਾ ਹੈ, ਸੋ ਕਲੈਸ਼ ਹੋ ਰਿਹਾ ਕੰਮ।
ਜਿੰਦਾ ਹੋਵੇਗਾ, ਇਹੋ ਅਰਮਾਨ ਬਾਕੀ ਸੀ। ਮਿੱਟੀ 'ਚ ਬੰਦੂਕਾਂ ਦਾ ਬੀਜਣਾ, ਧਿਆਨ ਨਾਲ ਸੁਣਿਓ ਜੀ। ਮਿੱਟੀ 'ਚ ਬੰਦੂਕਾਂ ਦਾ ਬੀਜਣਾ, ਮੱਥੇ 'ਚ ਸੁਪਨੇ ਬੀਜਣੇ, ਚੁੰਮ ਕੇ ਫਾਂਸੀ ਚੜ੍ਹਨਾ, ਇਹ ਕੋਈ ਕਾਲ ਖਿਡੌਣਾ ਨਹੀਂ ਸੀ। ਮਿੱਟੀ 'ਚ ਬੰਦੂਕਾਂ ਦਾ ਬੀਜਣਾ, ਮੱਥੇ 'ਚ ਸੁਪਨੇ ਬੀਜਣਾ ਤੇ ਚੁੰਮ ਕੇ ਫਾਂਸੀ ਚੜ੍ਹਨਾ, ਇਹ ਕੋਈ ਕਾਲ ਖਿਡੌਣਾ ਨਹੀਂ ਸੀ। ਸੋਚ ਰਿਹਾ ਹਾਂ, ਸੋਚ ਰਿਹਾ ਹਾਂ, ਇੰਤਕਾਮ ਦੇ ਸੈਲਾਬ 'ਚ ਜੋ ਨਾ ਰੁੜ੍ਹਿਆ, ਬਹੁਤ ਕੁਝ ਅਜੇ ਬਾਕੀ ਹੈ।
ਜੀ,
ਬਹੁਤ ਖੂਬ, ਬਹੁਤ ਖੂਬ।
ਸੋਚ ਰਿਹਾ ਹਾਂ, ਇੰਤਕਾਮ ਦੇ ਸੈਲਾਬ 'ਚ ਜੋ ਨਾ ਰੁੜ੍ਹ ਸਕਿਆ, ਬਹੁਤ ਕੁਝ ਅਜੇ ਬਾਕੀ ਹੈ। ਧਿਆਨ ਨਾਲ ਸੁਣਨਾ ਜੀ।
ਜੀ।
ਕਦ ਨੌਜਵਾਨਾਂ ਦੇ ਹੱਥ ਕਿਤਾਬ ਹੋਵੇਗੀ, ਕਦ ਨੌਜਵਾਨਾਂ ਦੇ ਹੱਥ ਕਿਸਾਨ ਹੋਣਗੇ।
ਵਾਹ। ਵਾਹ।
ਇੱਕ ਨੂਰ ਤੋਂ ਸਭ ਜੱਗ ਉਪਜਿਆ, ਕਦ ਅਹੁਦੇਦਾਰ ਕਹਿਣਗੇ।
ਵਾਹ।
ਵਗਦੇ ਪਾਣੀ, ਹਰ ਧੀ ਧਿਆਣੀ, ਨਿਰਭੈ ਤੇ ਸਵੱਛ। ਮੈਂ ਤੁਹਾਡੇ ਲਹੂ ਚ ਉਤਰਾਂਗਾ, ਤੁਸੀਂ ਵੀ ਬਣੋਗੇ ਭਗਤ ਸਿੰਘ, ਦੇਖੋਗੇ ਕਣ ਕਣ ਚ ਮੈਂ ਦਿਖਾਂਗਾ। ਪਰ ਅਫਸੋਸ, ਪਰ ਅਫਸੋਸ, ਤੁਹਾਡੇ ਹੱਥਾਂ ਵਿੱਚ ਅਜੇ ਵੀ ਮੇਰੀ ਲਾਸ਼ ਬਾਕੀ ਹੈ। ਤੁਹਾਡੇ ਹੱਥਾਂ ਵਿੱਚ ਮੇਰੀ ਲਾਸ਼ ਬਾਕੀ ਹੈ। ਸੋ ਮੇਰੀ ਇਹ ਕਵਿਤਾ ਸੀ ਜੀ, ਭਗਤ ਸਿੰਘ ਬੋਲ ਰਿਹਾ ਹੈ। ਉਮੀਦ ਹੈ ਅਸੀਂ ਉਹਨਾਂ ਦੇ ਬੁੱਤ ਤੇ ਹਾਰ ਚੜ੍ਹਾਉਣ ਦੀ ਥਾਂ ਉਹਨਾਂ ਦੀਆਂ ਕਿਤਾਬਾਂ ਪੜ੍ਹੀਏ, ਬੱਚਿਆਂ ਨੂੰ ਪੜ੍ਹਾਈਏ ਉਹਨਾਂ ਦੀ।
ਮੁਸੀਬਤਾਂ ਦੇ ਵਿੱਚ ਵੀ ਘਬਰਾਏ ਨਹੀਂ ਤੇ ਦੇਸ਼ ਦੀ ਆਜ਼ਾਦੀ ਹੈ ਜਿਹੜੀ ਸਾਨੂੰ ਉਹ ਲੈ ਕੇ ਦਿੱਤੀ। ਸੋ ਇਸੇ ਕਵੀ ਦਰਬਾਰ ਦੀ ਅਗਲੀ ਲੜੀ ਦੇ ਵਿੱਚ ਅਮਨ ਦਾਤੇਵਾਸੀਆ, ਨੌਜਵਾਨ ਸ਼ਾਇਰ। ਸੋ
ਮੈਂ ਤੁਹਾਡੇ ਸਨਮੁਖ ਦੋ ਗਜ਼ਲਾਂ ਤਰੰਨੁਮ ਦੇ ਵਿੱਚ ਪੇਸ਼ ਕਰਾਂਗਾ। ਇੱਕ ਗਜ਼ਲ, ਚਲੋ, ਸਟੇਜ ਸੈਕਟਰੀ ਕਹਿੰਦੇ ਜੀ ਇੱਕੋ ਹੀ ਗਜ਼ਲ ਕਹਿਣੀ ਹੈ। ਮੈਂ ਇੱਕ ਗਜ਼ਲ, ਜੋ ਆਪਣਾ ਪੁਰਾਤਨ Punjab ਸੀ, ਪਿਛਲੇ 35-40 ਸਾਲਾਂ ਤੋਂ ਜੋ ਗਤੀਵਿਧੀਆਂ, ਜੋ ਆਪਣਾ ਸੱਭਿਆਚਾਰ ਸੀ, ਉਹ ਤੁਹਾਡੇ ਸਨਮੁਖ ਪੇਸ਼ ਕਰ ਰਿਹਾ ਜੀ। ਉਮੀਦ ਹੈ ਤੁਸੀਂ ਪਸੰਦ ਕਰੋਗੇ। ਪਾਣੀ ਜਿਹੜੇ ਲੰਘੇ ਪੱਤਣੋਂ, ਉਹ ਮੁੜ ਪੱਤਣੀ ਨਾ ਆਉਂਦੇ। ਕੁੜੀਆਂ ਤ੍ਰਿੰਜਣਾਂ ਦੀਆਂ, ਪੂਰ ਬੇੜੀ ਦੇ ਲੱਦੇ ਨਾ ਧੋਂਦੇ।
ਵਾਹ, ਬਹੁਤ ਖੂਬ।
ਪਾਣੀ ਜਿਹੜੇ ਲੰਘੇ ਪੱਤਣੋਂ, ਉਹ ਮੁੜ ਪੱਤਣੀ ਨਾ ਆਉਂਦੇ। ਕੁੜੀਆਂ ਤ੍ਰਿੰਜਣਾਂ ਦੀਆਂ, ਪੂਰ ਬੇੜੀ ਦੇ ਲੱਦੇ ਨਾ ਧੋਂਦੇ। ਪਾਣੀ ਜਿਹੜੇ ਲੰਘੇ ਪੱਤਣੋਂ। ਖਤਮ ਹੋਈਆਂ ਪਰਜਾਤੀਆਂ, ਪਿੰਡੇ ਜ਼ਹਿਰਾਂ ਦੀ ਧਾਂਸ ਹੰਢਾ ਕੇ। ਖਤਮ ਹੋਈਆਂ ਪਰਜਾਤੀਆਂ, ਪਿੰਡੇ ਜ਼ਹਿਰਾਂ ਦੀ ਧਾਂਸ ਹੰਢਾ ਕੇ। ਉਹ ਵੀ ਤਾਂ ਸਮਾਂ ਸੀ ਜਦੋਂ ਲੋਕੀ ਚਿੜੀਆਂ ਨੂੰ ਚੋਗਾ ਪਾਉਂਦੇ। ਪਾਣੀ ਜਿਹੜੇ ਲੰਘੇ ਪੱਤਣੋਂ। ਮੁਰਗਾ ਸੀ ਬਾਂਗ ਦਿੰਦਾ, ਅੱਧੀ ਰਾਤ ਪਹਿਰ ਦੇ ਤੜਕੇ।
ਵਾਹ, ਬਹੁਤ
ਮੁਰਗਾ ਸੀ ਬਾਂਗ ਦਿੰਦਾ, ਅੱਧੀ ਰਾਤ ਪਹਿਰ ਦੇ ਤੜਕੇ। ਮੂੰਹ ਨੇਰੇ ਹਲ ਜੋੜ ਕੇ, ਮੂੰਹ ਨੇਰੇ ਹਲ ਜੋੜ ਕੇ, ਹਾਲੀ ਰੱਕੜਾਂ ਨੂੰ ਸਬਜ਼ ਬਣਾਉਂਦੇ। ਪਾਣੀ ਜਿਹੜੇ ਲੰਘੇ ਪੱਤਣੋਂ। ਦੁੱਧ ਨੂੰ ਮਧਾਣੀ ਰਿੜਕੇ, ਦੁੱਧ ਨੂੰ ਮਧਾਣੀ ਰਿੜਕੇ, ਚਿੜੀ ਚੂਕਦੀ ਨਾਲ ਉੱਠ ਖੜਨਾ। ਦੁੱਧ ਨੂੰ ਮਧਾਣੀ ਰਿੜਕੇ, ਚਿੜੀ ਚੂਕਦੀ ਨਾਲ ਉੱਠ ਖੜਨਾ। ਸਹੁੰ ਨਾ ਖਾਂਦੇ ਦੁੱਧ ਪੁੱਤ ਦੀ, ਸਹੁੰ ਨਾ ਖਾਂਦੇ ਦੁੱਧ ਪੁੱਤ ਦੀ, ਮੰਦੇ ਕੰਮ ਤੋਂ ਸੀ ਖੁਦ ਨੂੰ ਬਚਾਉਂਦੇ, ਪਾਣੀ ਜਿਹੜੇ ਲੰਘੇ ਪੱਤਣੋਂ। ਅਗਲਾ ਸ਼ੇਰ ਹੈ ਜੀ। ਮੰਨ ਲੈਂਦੇ ਸੱਤ ਕਰਕੇ, ਮੰਨ ਲੈਂਦੇ ਸੱਤ ਕਰਕੇ, ਸਿਰ ਮੱਥੇ ਤੇ ਬਜ਼ੁਰਗਾਂ ਦੀ ਆਖੀ।
ਬਹੁਤ ਖੂਬ।
ਮੰਨ ਲੈਂਦੇ ਸੱਤ ਕਰਕੇ, ਸਿਰ ਮੱਥੇ ਤੇ ਬਜ਼ੁਰਗਾਂ ਦੀ ਆਖੀ।
ਜੀ, ਜੀ, ਬਹੁਤ ਖੂਬ।
ਪੁੱਤਰ ਜਵਾਨ ਗੱਭਰੂ।
ਤੇ ਦੇ ਦਿੱਤੀ ਇਜਾਜ਼ਤ ਉਸ ਦੀ ਫਿੱਕੀ ਪੈ ਚੁੱਕੀ ਪੱਗ ਨੂੰ ਆਪਦੀ ਚੁੰਨੀ ਦਿਆਂ ਗੂੜ੍ਹਿਆਂ ਰੰਗਾਂ ਨਾਲ ਖੇਡਣ ਦੀ। ਮੈਨੂੰ ਪਤਾ ਮੈਂ ਠੀਕ ਕੀਤਾ।
ਵਾਹ, ਬਹੁਤ ਖੂਬ।
ਮਾਂ, ਉਰੇ ਆ ਭੱਜ ਕੇ।
ਜੀ।
ਮਾਂ, ਉਰੇ ਆ ਭੱਜ ਕੇ, ਆ ਦੇਖ, AK-47 ਚੜ੍ਹ ਗਈ ਤੇਰੇ ਪੁੱਤ ਦੇ ਲਾਇਸੈਂਸ ਤੇ। ਮਾਂ, ਉਰੇ ਆ ਭੱਜ ਕੇ, ਆ ਦੇਖ, AK-47 ਚੜ੍ਹ ਗਈ ਤੇਰੇ ਪੁੱਤ ਦੇ ਲਾਇਸੈਂਸ ਤੇ। ਮਾਂ ਕਹਿੰਦੀ, ਹਾਏ ਵੇ ਪੁੱਤਰਾ, ਅਜੇ ਤਾਂ ਅਸੀਂ ਪਹਿਲੀ 47 ਨਹੀਂ ਭੁੱਲੇ।
ਵਾਹ, ਬਹੁਤ ਖੂਬ, ਬਹੁਤ ਖੂਬ।
ਮਾਂ ਕਹਿੰਦੀ, ਹਾਏ ਵੇ ਪੁੱਤਰਾ, ਅਜੇ ਤਾਂ ਅਸੀਂ ਪਹਿਲੀ 47 ਨਹੀਂ ਭੁੱਲੇ ਤੇ ਤੂੰ ਇੱਕ ਹੋਰ 47 ਲਿਆ ਕੇ ਧਰ ਦਿੱਤੀ ਮੇਰੀ ਹਿੱਕ ਤੇ। ਨਦਾਨ ਪੁੱਤ ਦੇ ਸਮਝ ਨਾ ਆਇਆ ਮਾਂ ਦਾ ਸੰਤਾਪ ਤੇ ਗਿਲਾ ਕਰਨ ਲੱਗ ਪਿਆ ਉਸ ਦੀ ਖੁਸ਼ੀ 'ਚ ਨਾ ਖੁਸ਼ ਹੋਣ ਦਾ।
ਵਾਹ।
ਬਾਪੂ ਦੀ ਉਂਗਲ ਤੇ ਵੱਜੀ ਦਾਤਰੀ। ਮੇਰੇ ਬਾਪੂ ਦੀ ਉਂਗਲ ਤੇ ਵੱਜੀ ਦਾਤਰੀ। ਫੋਨ ਕਰਕੇ ਪਤਾ ਲੈਨੀ ਆਂ।
ਵਾਹ।
ਕਿਹੜੀ ਉਂਗਲ ਤੇ ਸੱਟ ਵੱਜੀ ਬਾਪੂ? ਅੱਗੋਂ ਸਹਿਜ ਮਤੇ ਪਤਾ ਕੀ ਕਹਿੰਦਾ ਛੋਟੀਆਂ ਛੋਟੀਆਂ ਧੀਆਂ ਤੇ? ਮੀਂਹ ਨਾ ਪਵੇ ਤਾਂ ਗੁੱਡੀਆਂ ਸਾੜਦੀਆਂ ਨੇ ਨਿਆਣੀਆਂ ਕੁੜੀਆਂ।
ਵਾਹ।
ਮੀਂਹ ਨਾ ਪਵੇ ਤਾਂ ਗੁੱਡੀਆਂ ਸਾੜਦੀਆਂ ਨੇ ਨਿਆਣੀਆਂ ਕੁੜੀਆਂ। ਹਾਂ। ਕਰਦੀਆਂ ਨੇ ਖੂਬ ਪਿੱਟ ਸਿਆਪੇ ਦਾ ਨਾਟਕ, ਆਖੇ ਲੱਗ ਕੇ ਸਿਆਣੀਆਂ ਦਾਦੀਆਂ ਮਾਵਾਂ ਦੇ।
ਬਹੁਤ ਖੂਬ।
ਮੀਂਹ ਨਾ ਪਵੇ ਤਾਂ ਗੁੱਡੀਆਂ ਸਾੜਦੀਆਂ ਨੇ ਨਿਆਣੀਆਂ ਕੁੜੀਆਂ।
ਜੀ।
ਕਰਦੀਆਂ ਨੇ ਖੂਬ ਪਿੱਟ ਸਿਆਪੇ ਦਾ ਨਾਟਕ, ਆਖੇ ਲੱਗ ਕੇ ਸਿਆਣੀਆਂ ਦਾਦੀਆਂ ਮਾਵਾਂ ਦੇ। ਮੈਂ ਸੋਚਿਆ ਕਿਉਂ ਨਾ ਮੈਂ ਗੁੱਡਾ ਸਾੜ ਕੇ ਵੇਖਾਂ। ਮੈਂ ਸੋਚਿਆ ਕਿਉਂ ਨਾ ਮੈਂ ਗੁੱਡਾ ਸਾੜ ਕੇ ਵੇਖਾਂ ਤੇ ਮੈਂ ਵੀ ਕਰਾਂ ਖੂਬ ਪਿੱਟ ਸਿਆਪੇ ਦਾ ਨਾਟਕ। ਫਿਰ ਕਹਿੰਨੀ ਆਂ, ਰਹਿਣ ਦੇ ਮਣਾ, ਐਵੇਂ ਗੁੱਸਾ ਕਰਨਗੀਆਂ ਸਿਆਣੀਆਂ ਦਾਦੀਆਂ ਮਾਵਾਂ, ਠੇਸ ਪਹੁੰਚੇਗੀ ਕੋਮਲ ਮਨਾਂ।